ਹਾਂ, ਜਿਹੜੇ ਸੰਤਾਂ ਦੇ ਨਾਲ, ਹਾਂ।
ਇਹ ਸੰਤਾਂ ਦੇ ਨਾਲ ਰਹੇ?
ਹਾਂ।
ਤਾਂ ਤੁਹਾਡੇ ਕੀ ਲੱਗਦੇ ਸੀ?
ਇਹ ਮੇਰੇ ਘਰ ਵਾਲਾ।
ਆਹਾ।
ਹਾਂਜੀ।
ਇਹ ਮੂਰਤੀ
ਨਹੀਂ, ਸੰਤਾਂ ਦੇ ਨਾਲ ਨਹੀਂ ਰਹੇ, ਇਹ ਨਾ ਜਾਂਦੇ ਹੁੰਦੇ ਸੀ ਸੰਤਾਂ ਨੂੰ ਮਿਲਣ। ਤੇ ਬਾਅਦ ਵਿੱਚ ਇਹ ਪਾਕਿਸਤਾਨ ਚਲ ਗਏ, ਬਾਰਡਰ ਟੱਪ ਗਏ। ਤੇ ਉਧਰੋਂ ਜਦੋਂ ਆਏ, ਇਹਨਾਂ ਨੂੰ ਬੋਰੀ ਭਰ ਕੇ ਅਸਲੇ ਦੀ ਦਿੱਤੀ ਤੇ ਉੱਥੇ ਨਾਕਾ ਕਦੇ ਲੱਗਦਾ ਨਹੀਂ, ਪਹਿਲੀ ਵਾਰ ਨਾਕਾ ਲੱਗਾ ਇੱਥੇ। ਮੁੱਠਿਆਂ ਵਾਲੇ ਸ਼ਹੀਦ ਹੋਏ ਦੋ ਜਣੇ।
ਆਹ ਮੁੱਠਿਆਂ ਵਾਲੇ?
ਹਾਂ, ਮੁਕਾਬਲਾ ਕੀਤਾ, ਅੱਠ ਜਣੇ।
ਸ਼ਹੀਦ ਭਾਈ ਗੁਰਬਚਨ ਸਿੰਘ, ਖਾਲਸਾ ਕਮਾਂਡੋ ਫੋਰਸ।
ਹਾਂਜੀ।
ਜਫਰਵਾਲ ਗਰੁੱਪ।
ਅੱਠ ਜਣੇ ਮਾਰੇ ਫਿਰ ਇਹਨਾਂ ਨੇ।
ਅੱਛਾ,
ਇੱਕ ਮੁੱਠਿਆਂ ਵਾਲੇ ਦਾ ਸਵਰਨ ਸਿੰਘ ਤੇ ਉਹਨਾਂ ਦੇ ਘਰ ਦੇ ਲਾਗੇ ਹੀ ਆ ਗਏ ਜਦੋਂ ਮੁਕਾਬਲਾ ਹੋਇਆ।
ਅੱਛਾ।
ਉਹ ਪਹਿਲੀ ਵਾਰੀ।
ਇਹ ਤੁਹਾਡੇ ਮਤਲਬ ਲਹਿਰ 'ਚ ਸੀਗੇ, ਪਾਕਿਸਤਾਨ ਵੀ ਗਏ ਸੀਗੇ?
ਹਾਂਜੀ, ਪਾਕਿਸਤਾਨ। ਅਸੀਂ ਨਾ ਇੱਧਰ ਤੂਤਾਂ ਵਾਲੇ ਸਰਦਾਰਾਂ ਦੇ ਠੇਕੇ ਤੇ ਪੈਲੀ ਵੀ, ਸਾਡਾ ਬੜਾ ਕੰਮ ਹੁੰਦਾ ਸੀ। ਤੇ ਉਹ ਜਿਹੜਾ ਮੇਰਾ ਜੇਠ, ਉਹ ਸਾਨੂੰ ਪਤਾ ਲੱਗਾ, ਕਿਸੇ ਨੇ ਆਣ ਕੇ ਦੱਸਿਆ ਵੀ ਤੁਹਾਡੇ ਮੁੰਡੇ ਹੈ ਨਹੀਂਗੇ ਉੱਥੇ। ਉਦਣ ਕੁੜੀ ਸਾਡੀ ਜਿੱਦਣ ਘਰੋਂ ਗਏ, ਉਦਣ ਬੇਟੀ ਨੇ ਉਧਰੋਂ ਭੱਜ ਗਏ, ਮਿਲਟਰੀ ਵਾਲੀ ਆਉਂਦੀ ਹੁੰਦੀ। ਉਧਰੋਂ ਇਹ ਭੱਜ ਗਏ, ਉਧਰੋਂ ਗੁੜੀਆ ਨੇ ਜਨਮ ਲੈ ਲਿਆ ਤੇ ਉਧਰ ਆਂਦਾ ਸੀ ਮੇਰਾ ਜੀ ਨਹੀਂ ਲੱਗਦਾ, ਮਹੀਨਾ ਰਿਹਾ ਤੇ ਮੈਂ ਜਾਣਾ ਹੀ ਜਾਣਾ, ਅੱਜ ਮੈਂ ਗੁੜੀਆ ਦਾ ਮੂੰਹ ਵੇਖਣਾ। ਆਉਂਦਿਆਂ ਸਾਰ ਹੀ ਉੱਥੇ ਮਹੀਨੇ ਦੀ ਨਹੀਂ ਹੋਈ ਨਿੱਕੀ ਮੱਖੀ ਵਿਆਹੀ, ਹਾਂਜੀ।
ਗੁੜੀਆ ਜਦੋਂ ਐਨਕਾਊਂਟਰ ਹੋ ਗਿਆ? ਅੱਛਾ, ਹੁਣ ਤੁਹਾਡੀ ਇੱਕੋ ਹੀ ਬੇਟੀ ਹੈ ਤੇ ਵਿਆਹੀ?
ਨਹੀਂ, ਬੇਟੀਆਂ ਮੇਰੀਆਂ ਪੰਜ ਆ।
ਅੱਛਾ, ਪੰਜ ਬੇਟੀਆਂ।
ਹਾਂਜੀ, ਫਿਰ ਮੈਨੂੰ ਮੇਰੀ ਉਮਰ ਛੋਟੀ ਬਹੁਤ ਸੀ, ਛੋਟੀ ਜਿਹੀ ਦਾ ਵਿਆਹ ਹੋ ਗਿਆ ਸੀ।
ਅੱਛਾ।
ਤੇ ਰਿਸ਼ਤੇ ਤੋਂ ਮੇਰੇ ਦਾ ਰੱਟਾ ਸੀ, ਭੈਣ ਮੇਰੀ ਆਂਦੀ ਆ ਮੈਂ ਖੜਨਾ ਤੇ ਨਹਿਰਾਂ ਵਾਲੀ ਆਂਦੀ ਮੈਂ ਖੜਨਾ, ਰਸੂਲਪੁਰ ਨਹਿਰਾਂ ਤੇ।
ਹਾਂ।
ਅੰਮ੍ਰਿਤਸਰ ਮੇਰੇ ਪੇਕੇ।
ਅੱਛਾ।
ਤੇ ਫਿਰ ਉਹ ਮੁੜ ਕੇ ਮੈਨੂੰ ਇਹ ਦਿਓਰ ਦੇ ਘਰੇ ਬਾਹਰ ਸੀ।
ਅੱਛਾ।
ਇਹਨਾਂ ਨੂੰ ਬੜਾ ਟਾਈਮ ਹੋ ਗਿਆ, 10 ਸਾਲ ਮੇਰੇ ਮੁੰਡੇ ਨੂੰ ਹੋ ਗਏ ਮੁੱਕੇ ਨੂੰ, ਬਾਹਰ ਲੱਗਾ।
ਇਹ ਮੁੰਡਾ ਵੀ ਪੂਰਾ ਹੋ ਗਿਆ ਤੁਹਾਡਾ?
ਹਾਂਜੀ।
ਅੱਛਾ, ਮੁੰਡਾ ਕਿਵੇਂ ਪੂਰਾ ਹੋਇਆ?
ਮੁੰਡਾ ਨਸ਼ਾ ਕਰਨ ਲੱਗ ਗਿਆ, ਟੀਕੇ ਲਾਉਣ ਲੱਗ ਪਿਆ। ਬੜਾ ਸਿਆਣਾ ਮੁੰਡਾ ਸੀ, ਸਾਰਿਆਂ ਨੂੰ ਮੱਤਾਂ ਦਿੰਦਾ, ਪਤਾ ਨਹੀਂ ਕੀ ਕਿਸੇ ਨੇ ਪੁੱਠੀ ਮੱਤ ਦੇ ਦਿੱਤੀ।
ਹਾਏ ਹਾਏ।
ਬੜਾ ਇਲਾਜ ਵੀ ਕਰਾਇਆ ਜਿਹੜੀ ਪਤਾ ਵੇਚ ਵੇਚ।
ਤੇ ਪੰਜੇ ਕੁੜੀਆਂ ਵਿਆਹੀਆਂ ਬੇਟੀਆਂ ਦਾ?
ਹਾਂਜੀ, ਬੇਟੀਆਂ ਵਿਆਹੀਆਂ, ਗੁਰਦੁਆਰੇ ਵਿਆਹ ਕੀਤੇ।
ਤੇ ਇਹ ਵੀ ਪੂਰੇ ਹੋ ਗਏ?
ਇਹ ਹਾਂ, ਇਹੋ ਹੀ ਇੱਕੋ ਹੀ।
ਅੱਛਾ, ਇਹ ਇੱਕੋ ਹੀ ਆ। ਨਹੀਂ, ਦੇਰ ਕਿਹੜੇ ਤੁਹਾਡੇ ਦੇਰ ਜਿਹੜੇ ਬਿਠਾਲੇ?
ਜੇਠ ਆ ਵੱਡਾ, ਇਹਦਾ ਧੀ ਪੁੱਤ ਕੋਈ ਨਹੀਂ ਹੈਗਾ।
ਅੱਛਾ।
ਇੱਕ ਉਹ ਹੈ, ਉਹਦੀ ਗੁੜੀਆ ਹੀ ਹੈ ਤੇ ਬੇਟਾ ਹੈ ਨਹੀਂ ਹੈ।
ਅੱਛਾ।
ਤੇ ਇਹਦੇ ਘਰ ਦੀ ਵੀ ਮੁੱਕ ਗਈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਆ ਮਾਤਾ ਜੀ ਦੇ ਘਰ ਇੱਥੇ। ਇਹ ਉਹ ਘਰ ਬਡਾਲੇ ਪਿੰਡ ਦਾ ਜਿੱਥੇ ਕਿ ਸੰਤ ਸਾਡੇ ਭਿੰਡਰਾਂ ਵਾਲਿਆਂ ਦੇ ਸੰਗੀ ਰਹੇ ਸ਼ਹੀਦ ਭਾਈ ਗੁਰਬਚਨ ਸਿੰਘ, ਖਾਲਿਸਤਾਨ ਕਮਾਂਡੋ ਫੋਰਸ ਜਫਰਵਾਲ ਗਰੁੱਪ ਦੇ ਨਾਲ ਇਹ ਉਹਨਾਂ ਦੇ ਨਾਲ ਜੁੜੇ ਹੋਏ ਸੀ ਤੇ ਇਹ ਮਤਲਬ ਪਾਕਿਸਤਾਨ ਦੇ ਵਿੱਚੋਂ ਹਥਿਆਰ ਲਿਆ ਰਹੇ ਸੀ ਤਾਂ ਇੱਥੇ ਮੁੱਠਿਆਂ ਵਾਲੀ ਲਾਗੇ ਐਨਕਾਊਂਟਰ ਹੋ ਗਿਆ ਤੇ ਉਹਦੇ ਵਿੱਚ ਮਾਰੇ ਗਏ। ਤੇ ਇਹਨਾਂ ਦਾ ਘਰ ਦੇਖੋ ਜਿਹੜਾ ਦੇ ਆਹ ਹਾਲਾਤ ਆ ਸਾਡੇ। ਤੇ ਸ਼ਹੀਦ ਸਿੰਘਾਂ ਦੇ ਨਾਂ ਤੇ ਮੈਂ ਦੱਸਦਾ ਵੀ ਪਤਾ ਨਹੀਂ ਕਿੰਨੀ ਕੁ ਦੁਨੀਆ ਨੇ ਇਹਨਾਂ ਦੇ ਨਾਂ ਤੇ ਪੈਸੇ ਖਾ ਗਏ, ਆਪਣੇ ਮਹਿਲ ਬਣਾ ਲਏ, ਬਹੁਤ ਕੁਝ ਸ਼ਹੀਦ ਸਿੰਘਾਂ ਦੇ ਨਾਂ ਤੇ ਖਾ ਗਏ ਆ, ਬਣਾ ਲਿਆ। ਪਰ ਜਿਹੜੇ ਆਹ ਜਿਹੜੇ ਆ, ਇਹ ਉਹ ਸ਼ਹੀਦ ਸਿੰਘ ਆ ਜਿਨ੍ਹਾਂ ਨੇ ਆਪਣੀਆਂ ਆਪਣੇ ਇਸ ਪੰਜਾਬ ਦੀ ਖਾਤਰ ਆਪਣੀਆਂ ਜਾਨਾਂ ਗਵਾਤੀਆਂ। ਤੇ ਇਹਨਾਂ ਦੇ ਹਾਲਾਤ ਦੇਖੋ ਜੋ ਇਹਨਾਂ ਦੇ ਬਣੇ ਹੋਏ। ਇੱਕ ਪੁੱਤ ਸੀਗਾ, ਉਹ ਜਿਹੜਾ ਨਸ਼ੇ ਦੀ ਭੇਟ ਚੜ੍ਹ ਗਿਆ। ਇਹੀ ਉਹ ਲੜਾਈ ਲੜ ਰਹੇ ਸੀ ਨਾ, ਆਪਣੀ ਆਉਣ ਵਾਲੀ ਨਸਲ ਦੀ ਲੜਾਈ ਲੜ ਰਹੇ ਸੀ, ਪਰ ਉਹ ਜਿਹੜਾ ਉਹਨਾਂ ਦਾ ਆਪਣਾ ਪੁੱਤ ਹੀ ਉਸ ਦਲਦਲ ਦੇ ਵਿੱਚ ਫਸ ਕੇ ਤੇ ਜਿਹੜਾ ਹਨਾ ਅੱਜ ਸਾਡੀ ਦੁਨੀਆ ਦੇ ਵਿੱਚ, ਇਸ ਦੁਨੀਆ ਦੇ ਵਿੱਚ ਹੈ ਨਹੀਂਗਾ। ਤੇ ਮਾਤਾ ਜੀ ਵਿਚਾਰੇ
ਛੋਟਾ ਬੇਟਾ ਉਹ ਆਪਣਾ ਤਲਵੰਡੀ ਸਾਬੋ ਕੀ ਕੀਰਤਨ ਕਰਦਾ।
ਅੱਛਾ, ਕੀਰਤਨ ਕਰਦਾ ਇੱਕ ਬੇਟਾ। ਅੱਛਾ, ਇੱਕ ਬੇਟਾ ਕੀਰਤਨ ਕਰਦਾ। ਦੋ ਬੇਟੇ ਸੀ, ਪੰਜ ਬੇਟੀਆਂ?
ਹਾਂਜੀ।
ਦੋ ਬੇਟੀਆਂ। ਤੇ ਚਲੋ ਅੱਜ ਪਾਣੀ ਦੇ ਵਿੱਚ ਘਰ ਪੂਰਾ ਘਿਰਿਆ ਹੋਇਆ ਇਹਨਾਂ ਦਾ ਪੂਰਾ। ਪਾਣੀ ਦੇ ਰਾਸ਼ਨ ਲੈ ਕੇ ਹੁਣ ਪਹੁੰਚੇ ਆ ਇੱਥੇ। ਜੋ ਸਾਡੇ ਕੋਲ ਬਣਦੀ ਸਰਦੀ ਹੋਗੀ, ਆਪਾਂ ਪੂਰੀ ਮਦਦ ਕਰਾਂਗੇ। ਪਰ ਮੈਂ ਹਾਲਾਤ ਦੱਸਦਾ, ਇਹ ਸਾਡੇ ਹਾਲਾਤ ਆ ਸਾਡੇ ਜਿਹੜੇ ਸ਼ਹੀਦ ਸਿੰਘਾਂ ਦੇ ਨਾਂ ਤੇ ਜਿਨ੍ਹਾਂ ਨੇ ਬਹੁਤ ਕੁਝ ਬਣਾ ਲਿਆ। ਮੈਂ ਉਹਨਾਂ ਨੂੰ ਬੇਨਤੀ ਕਰਦਾ, ਇਹਨਾਂ ਲਈ ਵੀ ਤੇ ਝਾਤ ਮਾਰੋ। ਇਹ ਵੀ ਵਿਚਾਰੇ ਸ਼ਹੀਦ ਹੋਏ ਵਾ, ਇਹਨਾਂ ਦੇ ਵੀ ਐਨਕਾਊਂਟਰ ਹੋਏ ਵਾ, ਇਹਨਾਂ ਨੂੰ ਵੀ ਹਾਲਾਤ ਬਣਦੇ ਤਾਂ ਦੇਖੋ ਇਹਨਾਂ ਦੇ। ਆਹ ਸਾਡੇ ਹਾਲਾਤ ਆ ਘਰ ਦੇ। ਇਸ ਬੰਦੇ ਵੀ ਅੱਗੇ ਮਾੜਾ ਜਿਹਾ ਘੁਮਾ ਕੇ ਦਿਖਾ ਲਈਦਾ ਸੀ ਜੋ ਹਾਲਾਤ ਬਣੇ ਹੋਏ। ਇੱਧਰ ਵੀ ਛੱਤਾਂ ਹੈ ਚੋਂਦੀਆਂ ਹੋਈਆਂ, ਬੁਰੇ ਹਾਲ। ਪਰ ਚਾਹ ਬਣ ਕੇ ਦੇਖੋ ਆ ਗਈ ਆ। ਇਹ ਸਾਡੇ ਪੰਜਾਬ ਦੀ ਇੱਕ ਖੂਬਸੂਰਤ ਤਸਵੀਰ ਆ। ਪਾਣੀਆਂ 'ਚ ਘਿਰੇ ਹੋਏ ਆ, ਸਾਨੂੰ ਕਦੀ ਵੀ ਚਾਹਾਂ 'ਚ ਚਾਹੇ ਪ੍ਰਸ਼ਾਦਾ, ਬਿਸਕੁਟ ਚਾਹ ਨਾਲ ਬਣ ਕੇ ਆ ਗਈ।
ਦੇਖੋ ਮਾਤਾ ਜੀ, ਫਿਕਰ ਤਾਂ ਆਪਣੀ ਰੋਟੀ ਦਾ, ਤੁਸੀਂ ਚਾਹ ਨਾਲ ਬਿਸਕਟ ਸੇਵਾਦਾਰਾਂ ਲਈ।
ਦੇਣ ਵਾਲਾ ਉਹਨੇ ਦੇਣਾ।
ਮਹਾਰਾਜ ਦਾ ਦੇਣਾ ਤੁਹਾਡੇ ਸਿਰ ਤੇ।
ਉਹਦੇ ਦਿੱਤਾ ਖਾਣ ਡਏ।
ਔਰ ਦੇਖੋ, ਇੱਕ ਹੋਰ ਬੜੀ ਤਸਵੀਰ ਵਧੀਆ ਇਸ ਪਰਿਵਾਰ ਦੀ। ਭਾਈ, ਇਹ ਦਰਾਣੀਆਂ ਜਠਾਣੀਆਂ ਜੀ? ਦੇਖੋ, ਬਜ਼ੁਰਗ ਹੋ ਗਏ ਆ ਪਰ ਇਕੱਠੇ ਰਹਿੰਦੇ ਆ। ਅੱਜ ਆਪਾਂ ਦੋ ਜੀ ਪਰਿਵਾਰਾਂ ਦੇ ਵਿੱਚ ਇਕੱਠੇ ਨਹੀਂ ਰਹਿ ਸਕਦੇ, ਪਰ ਮੁਸੀਬਤ ਆਈ, ਚਾਹੇ ਜਿੱਦਾਂ ਦੀ ਮਰਜ਼ੀ ਮੁਸੀਬਤ ਹੈ, ਦੋਨਾਂ ਨੇ ਭੈਣਾਂ ਭੈਣਾਂ ਬਣ ਕੇ ਕੱਟੀਆਂ।
ਕੱਟੀਆਂ।